ਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਪਿਆਰ ਭਰੀ। ਚੱਲਦਾ ਕੰਮ ਵੀਰੋ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮਕਾਜ, ਸਵੇਰ ਦੇ 5:30 ਹੋ ਚੁੱਕੇ ਆ ਵੀ ਘੰਟੇ ਡੇਢ ਘੰਟੇ ਤੱਕ ਅਮਨਾ ਨੇ ਜਾਣਾ। ਅੱਜ ਪਾਪਾ ਜੀ ਤੇ ਜਸ਼ਨ ਵੀ ਬਾਈ ਆ ਰਹੇ ਆ। ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਵੀ ਉਹਨਾਂ ਦੀ ਉਡੀਕ ਹੋ ਰਹੀ ਹੈ। ਚਲੋ ਬਾਕੀ ਸਾਰੇ ਆਪਣੇ ਆਪਣੇ ਕੰਮ ਧੰਦੇ ਲੱਗੇ ਹੋਏ ਆ। ਬਾਕੀ ਜਦੋਂ ਤੁਰਨਾ ਫਿਰ ਤੁਹਾਨੂੰ ਸਾਰਿਆਂ ਨਾਲ ਮਿਲਾਵਾਂਗੇ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਸਵੇਰ ਸਵੇਰ ਦਾ ਟਾਈਮ, ਪੰਮੂ ਕਹਿੰਦਾ ਮੈਂ ਸਕੂਲ ਹੀ ਜਾਣਾ। ਕਿੱਥੇ ਜਾਣਾ ਅੱਜ?
ਦੀਦੀ ਨੂੰ ਲੈਣ।
ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ।
ਇੱਧਰ ਮਿਲ।
ਸਤਿ ਸ੍ਰੀ ਅਕਾਲ ਜੀ। ਲੈ ਮੈਨੂੰ ਫੜਾ ਦੇ। ਕਿਆ ਇਹਦੇ ਵਿੱਚ?
ਪਰੌਂਠਾ।
ਹੈ?
ਪਰੌਂਠਾ।
ਪਰੌਂਠਾ ਕਿੱਥੇ ਲੈ ਕੇ ਜਾਣਾ?
ਹਾਂ
ਦੀਦੀ ਕੋ।
ਹੈ
ਲੋ ਭਾਈ, ਇਹ ਚੱਲਿਆ ਆਪਣੀ ਦੀਦੀ ਨੂੰ ਲੈਣਾ ਔਰ ਬਾਬਾ ਜੀ ਨੂੰ।
ਪਰੌਂਠਾ ਲੈਣ ਚੱਲੇ ਹੈ। ਪਰੌਂਠਾ ਲੈ ਖਿਲਾਉਂਗਾ ਉੱਥੇ। ਕਿੱਥੇ ਖਾਣਾ?
ਹਾਂ ਬਈ ਸਰਦਾਰਨੀ, ਇੱਧਰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਣਾਤੇ ਪਰੌਂਠੇ ਸਾਜਰੇ ਹੀ?
ਹਾਂਜੀ, ਮੇਥੇ ਵਾਲੀਆਂ ਰੋਟੀਆਂ ਪਕਾਤੀਆਂ ਮੱਕੀ ਦੀਆਂ, ਮੂਲੀਆਂ ਵਾਲੇ ਪਰੌਂਠੇ ਬਣਾਤੇ ਜੀ ਤੇ ਦੁੱਧ ਗਰਮ ਕਰਕੇ ਪਾਤਾ ਥਰਮੋਸ 'ਚ।
10 ਵਜੇ ਦਾ ਟਾਈਮ ਆ, ਦੇਖਦੇ ਹੁਣ 8 ਵੱਜ ਗਏ, ਹੌਲੀ ਹੌਲੀ ਪਹੁੰਚ ਜਾਣਾ।
ਆਰਾਮ ਨਾਲ ਪਹੁੰਚ, ਦੋਹਾਂ ਜਾਣਾ ਨਹੀਂ ਜਾਣਾ। ਲੈ
ਪੰਮ ਤੁਰੇ ਆਏ ਜੀ।
ਪੰਮੂ ਤੂੰ ਰਹਿਣ ਦੇ ਯਾਰ।
ਇਹ ਕਦੇ ਕਹਿੰਦੇ ਸਕੂਲ ਨੂੰ ਵੀ ਤਿਆਰ ਹੋ ਜਾ, ਤਿਆਰ ਹੋ ਜਾ, ਕਹਿੰਦੇ ਛੁੱਟੀ ਕਰਨੀ ਅੱਜ ਵੀ ਬਾਬਾ ਜੀ ਤੇ ਦੀਦੀ ਨਾਲ ਲੈ ਕੇ ਆਉਣਾ ਵਾ।
ਐ ਤੇਰੇ
ਤੈਨੂੰ ਦੱਸਿਆ ਕਿਹਨੇ?
ਕਹਿੰਦਾ ਅਸੀਂ ਪ੍ਰੋਮਿਸ ਕਰਿਆ ਤਾਂ ਵੀ ਲੈਣ ਜਾਈ ਮੈਨੂੰ ਰਾਤ ਨੂੰ ਜਾਣ ਨਹੀਂ ਦਿੱਤਾ ਪਾਪਾ ਜੀ ਨਾਲ।
ਕਿਹਨੇ ਦੱਸਿਆ ਤੈਨੂੰ ਛੁੱਟੀ ਮਾਰਨੀ ਆ? ਹੈ
ਕਿਹਨੇ ਕਰਿਆ ਤਾ ਪ੍ਰੋਮਿਸ?
ਕਹਿੰਦਾ ਤੁਸੀਂ ਪ੍ਰੋਮਿਸ ਕਰਿਆ ਤਾਂ ਉਦੋਂ ਆਪਾਂ ਕਹਿੰਦੇ ਨਹੀਂ ਕਿ ਰਾਤ ਨੂੰ ਜਦ ਰੋਂਦਾ ਤਾਂ ਵੀ ਜਿੱਦਣ ਆਉਂਗੇ ਪਾਪਾ ਜੀ ਉਦਣ ਚਲੇ ਜਾਈ।
ਹਾਂ,
ਬਸ ਉਹੀ ਗੱਲ ਇਹਨੇ ਆਪਣੇ ਦਿਮਾਗ 'ਚ ਬਿਠਾ ਲਈ।
ਅੱਛਾ
ਹੁਣ ਕਹਿੰਦਾ ਮੇਰੇ ਤੇ ਹੀ ਦੱਸ ਹੋ ਗਿਆ ਤਾਂ ਕੱਲ ਫੋਨ ਆਏ ਤੇ।
ਇਹਨੂੰ ਪਤਾ ਕਿਵੇਂ ਲੱਗ ਗਿਆ
ਲੈ
ਜਾਣਾ ਹੈ?
ਸਕੂਲ ਦੀ ਛੁੱਟੀ
ਮੌਜਾਂ ਲੱਗ ਗਈਆਂ।
ਆਪਣਾ ਨੂਣ ਵਾਲਾ ਪਰੌਂਠਾ ਬਣਵਾ ਕੇ ਪਾ ਲਿਆ ਕਹਿੰਦੇ ਲਿਫਾਫੇ 'ਚ, ਕਹਿੰਦਾ ਗੱਡੀ 'ਚ ਬੈਠ, ਕਹਿੰਦਾ ਗੱਡੀ 'ਚ ਖਾਊਂਗਾ
ਇਹਨੇ ਉਹ ਵੀ ਖਾ ਲੈਣੇ ਮੂਲੀਆਂ ਵਾਲੇ। ਲੈ ਮੈਂ ਬਾਬਾ ਜੀ ਨੂੰ ਕਿੱਕਣਾ ਮਿਲੂੰਗਾ ਜਾ ਕੇ ਐਦਾਂ?
ਹਾਂ
ਤਵੀ ਪਾ ਕੇ।
ਅੱਛਾ ਚਲੋ ਕੋਈ ਨਹੀਂ ਬਾਈ,
ਲੈ ਕੇ ਆਉਣੀ ਦੀਦੀ ਕਿ ਮੋੜਦੀ ਹੈ?
ਨਾ।
ਹਾਂ, ਲੈ ਆਉਣੀ ਆ,
ਹਾਂ ਲੈ ਕੇ ਆਉਣੀ ਕਿ ਨਹੀਂ ਦੱਸ?
ਫਿਰ ਸਕੂਲ ਭੇਜੂਗੇ ਇਹਨੂੰ।
ਚਲੋ ਭਾਈ ਕੋਈ ਨਹੀਂ, ਠੀਕ ਹੈ।
ਸਕੂਲ ਜਾਣਾ ਉਹਨੇ।
ਲੈ ਕੇ ਆਉਣੀ।
ਚਲੋ ਫਿਰ ਕਰ ਲਓ ਆਪਣੀ ਤਿਆਰੀ। ਲੋ ਭਾਈ, ਗੱਡੀ ਵੀ ਤਿਆਰ ਬਰ ਤਿਆਰ ਖੜੀ ਹੈ। ਹਾਂ ਵੇ ਕਿਆ
ਉਹ ਤਾਂ ਛੋਟੀਆਂ ਹੋ ਗਈਆਂ ਪਿਛਲੇ ਸਾਲ ਵਾਲੀਆਂ। ਟੋਪੀ ਦੇ ਰਹੇ ਤੇ ਮੈਂ ਛੋਟੀਆਂ ਹੋ ਗਈਆਂ ਇਹਨੂੰ ਪਿਛਲੇ ਸਾਲ।
ਨਾ ਠੀਕ ਹੈ, ਚੱਲ ਨਿੱਘ ਤੇ ਗੱਡੀ 'ਚ ਕਿਹੜਾ ਠੰਡ ਲੱਗਣੀ ਹੈ।
ਕੁੰਡਾ ਵੀ ਖੋਲ, ਉਹ ਕੁੰਡਾ ਵੀ ਖੋਲਦਾ ਨਹੀਂ ਇਹਦਾ ਕਾਲੀ ਜ਼ਿਆਦਾ ਜਾਣ ਦੀ।
ਹੈਂ ਹਾਂ, ਉਹਨਾਂ ਦਾ ਕਾਲੀ ਹੈ, ਉਹਨੂੰ ਆਏ ਆ ਵੀ ਮੈਨੂੰ ਹਾਲੇ ਵੀ ਸਕੂਲ ਨਾ ਭੇਜ ਦੇਵੇ।
ਹਾਂ ਹਾਂ ਮੋ ਉਹ ਚੱਲ ਸਕੂਲ ਜਾਣਾ ਪਾਪਾ ਕਹਿੰਦੇ।
ਵੈਸੇ ਇਹਦੇ ਸਕੂਲ ਜੇ ਦਾ ਟਾਈਮ ਆ ਤਾਂ ਡਰਦਾ ਥੋੜਾ ਜਿਹਾ, ਟਾਈਮ ਦੇਖੀ ਜਾਂਦਾ ਬਾਰ ਬਾਰ, ਮੰਮਾ ਕਿੰਨਾ ਟਾਈਮ ਸਕੂਲ ਦੀ ਵੈਨ ਦਾ ਲੰਘ ਗਿਆ।
ਹਾਂ
ਹਾਂ ਟਾਈਮ ਨਹੀਂ ਹੋਇਆ
ਇਹਦਾ ਬੈਲਟ ਲਾ ਦੀ। ਹਾਂ, ਯਾਦ ਰੱਖੀਂ, ਚੰਡੀਗੜ੍ਹ 'ਚ ਜਾਣਾ। ਦੋ ਜਾਣੇ ਗਏ, ਚੱਲ
ਕਰਦਾ ਫਿਰਦਾ ਹੈ ਜੀ।
ਐਟਮਾਂ ਹੀ ਆ ਦੋ ਯਾਰ।
ਮੈਂ ਕਹਿੰਦਾ ਪਟਕਾ ਬੰਨ੍ਹਦਾ ਨਹੀਂ ਆ।
ਇਹਦਾ ਗੇਰ ਦੇ ਇੱਥੇ ਹੀ ਜਸ਼ਨ ਦਾ ਹੀ ਹੈ।
ਜਸ਼ਨ ਦਾ ਇਹਦਾ।
ਰੱਖ ਦੇ। ਉਹ ਦੇਖ, ਨਿਕਲ ਨਿਕਲ ਦੇਖਦਾ ਹੈਂ।
ਪਰ ਬਾਏ। ਗੱਡੀ ਸਾਫ਼ ਕਰ ਰਿਹਾ, ਉਹ ਪੈ ਗਈ ਰਾਤ, ਥੋੜੀ ਜਿਹੀ ਬਾਹਰ ਨੂੰ ਲੱਗ ਗਈ ਆ।
ਸੀਸ ਅੱਛਾ ਚਲੋ, ਮੈਂ ਮੂਰਲਾ ਮੂਰਲਾ ਸਾਫ਼ ਕਰ ਲਾ, ਬਾਕੀ ਦਾ ਤੇਰਾ ਧੁੱਪ ਚ ਹੋ ਕੇ ਜਾ ਜਾਣਾ ਸਾਫ਼। ਚਲ ਆ ਜਾ, ਮੁੜ ਕੇ ਆ ਕੇ ਤਾਂ ਦੱਸ ਦੇ ਕਿਹਨੂੰ ਲੈਣ ਚੱਲਿਆ।
ਮੈਂ ਤੈਨੂੰ ਕਰ ਦੇਣਾ ਤਾਂ ਜੀ ਫੋਨ ਵੀ ਮੈਂ ਜਾਣਾ ਨਹੀਂ ਹੈ ਨਾ, ਵੈਨ ਵਾਲਾ ਉਹਨਾਂ ਦੇ ਘਰ ਕੋਲ ਰੁਕਦਾ ਆ ਕੇ।
ਹੈਂ, ਕਹਿ ਦਿੰਦਾ। ਲਿਆ ਮੈਂ ਬੜੀ ਟੋਪੀ ਆਪਾਂ ਨੂੰ ਚੱਕਾਂ। ਇਹ ਇੱਧਰ ਨੂੰ ਖੜ ਜਾ, ਇਹ ਐ ਦਿਖਾਈ ਇੱਧਰ ਨੂੰ ਹੁਣ। ਉਹ ਤੇਰੇ
ਪਰ ਮੈਂ ਰਹਿੰਦੇ ਠੰਡਾ ਪੁੱਤ, ਸਕੂਲ ਚੱਲ ਜਾ, ਫਿਰ ਤੇ ਸ਼ਰਾਰਤਾਂ ਕਰਨੀਆਂ ਆ ਕੇ।
ਗੱਡੀ ਚੜਾ ਕੇ ਦੱਸ ਦੇ ਕਿ ਮੰਮੀ ਹੀਟਰ ਲਾ ਲੈਣਾ ਸੀ।
ਹੈਂ, ਫਿਰ ਇੱਦਾਂ ਤਾਂ ਨਹੀਂ ਕਰੂੰਗਾ ਕਿ ਹਾਂ ਪੱਕਾ ਪ੍ਰੋਮਿਸ ਕਰ ਦੇ।
ਦਿਖਾਈ ਹੈਂ, ਕਰੂੰਗਾ ਇੱਧਰ ਨੂੰ। ਚਲੋ ਚਲੋ, ਜਾਓ ਜਾਓ।
ਟਾਈਮ ਲੱਗੇ ਤਾਂ ਕਰੂਗਾ।
ਚਲੋ
ਬਾਬੇ ਲੋਈ ਉੱਠਣ ਦੀ ਵਿੱਚੇ ਪਈ ਹੈ,
ਹੈਂ, ਕਿਆ?
ਇਹ ਬਾਹਰ ਲੱਭੀ ਗਏ ਲੋਈ ਪਾਪਾ ਜੀ ਦੀ।
ਹਾਂ
ਕਹਿੰਦਾ ਤਾਂ ਹੈ ਤਾਂ ਮੈਨੂੰ ਉਧਰ ਮੋੜਤੀ, ਮੈਂ ਕਮਰੇ 'ਚ ਲੱਭੀ ਗਈ ਵੀ ਹੈ ਤਾਂ ਹੈ ਨਹੀਂ।
ਵਿੱਚੇ ਪਈ ਹੈ।
ਚੱਲ ਕੋਈ ਨਹੀਂ, ਆ ਕੇ ਕਰਦੇ ਹੁਣ ਯਾਦ ਨਾਲ।
ਇੱਥੇ ਤਾਂ ਠੰਡ ਲੱਗਣੀ ਉਹਨਾਂ ਨੂੰ ਆ ਗਏ।
ਚਲੋ ਚਲੋ ਜਾਓ ਫਿਰ, ਹੁਣ ਟਾਈਮ ਨਾ ਲਾਓ, ਸਾਡੇ ਕੋਲ ਟਾਈਮ ਘੱਟ ਹੈ। ਸੁਬਾਹ ਦਾ ਟਾਈਮ ਹੈ ਬਾਈ, ਹਲੇ ਦੇਖ ਲਓ ਜਮਾਂ ਹੀ ਸੂਰਜ ਨਿਕਲਿਆ ਹੀ ਹੈ।
ਹਾਂਜੀ।
ਇਹ ਲੈ ਗਈ ਭਾਈ ਹਾਂਸਾਂ ਦੀ ਜੋੜੀ, ਐ ਨਹੀਂ ਟੁੱਟਦੀ। 2 ਮਿੰਟ ਸਟਾਰਟ ਰੱਖੂਗਾ ਗੱਡੀ ਨੂੰ। ਤੈਂ ਵੀ ਸੋਹਣੀ ਹਿੰਮਤ ਮਾਰਤੀ ਰੋਟੀਆਂ ਦੀ ਸੱਜ ਰਹੀ।
ਫਿਰ ਮੈਂ ਕਿਹਾ ਜੀ ਹਾਂਜੀ, ਫਿਰ ਪਾਪਾ ਜੀ ਟ੍ਰੇਨ 'ਚ ਤਾਂ ਫਿਰ ਮੈਂ ਕਿਹਾ ਘੱਟ ਰੋਟੀ ਖਾਂਦੇ, ਤੇ ਉੱਦਣ ਵੀ ਉਹ ਸਬਜ਼ੀ ਦੇ ਨਾਲੇ ਕਹਿੰਦੇ ਤੇ ਵੀ ਥੋੜਾ ਜਿਹਾ ਸਬਜ਼ੀ ਨਾਲੇ ਚੱਲੀਦਾ ਟ੍ਰੇਨ 'ਚ ਵੀ, ਤਾਂ ਕਰਕੇ ਮੈਂ ਕਿਹਾ ਚੱਲ ਭੁੱਖ ਲੱਗੀ ਹੋਣੀ ਵੀ ਉਤਰੂੰਗੇ, ਚੱਲ ਗੱਡੀ 'ਚ ਬੈਠ ਕੇ ਦੁੱਧ ਪੀ ਲੂੰਗੇ ਵੀ ਗਰਮ ਕਰ ਰਹਿੰਦਾ ਥਰਮੋਸ 'ਚ।
ਚਲੋ ਥਰਮੋਸ ਚ ਪਾਤਾ ਲੈ, ਜਿਹੜੀ ਨਵੀਂ ਥਰਮੋਸ ਲਿਆਂਦੀ ਤੀ।
ਹਾਂਜੀ, ਉਬਾਲੀ ਦੇ ਕੇ ਦੁੱਧ ਪਾ ਤਾ। ਨਹੀਂ, ਜਿਹੜੀ ਪਰਮ ਵਾਲੀ ਹੈ ਜੀ।
ਅੱਛਾ ਓਕੇ। ਲੋ ਬਾਈ ਗਲਾਸ ਦੇਤਾ, ਕਿਆ ਕਹਿੰਦਾ?
ਬਾਏ ਬਾਏ ਕਰਦਾ ਜੀ।
ਅੱਛਾ ਬਾਏ ਕਹਿੰਦਾ, ਲੈ ਬਾਏ ਕਰਦਾ ਹੈ। ਚਲੋ ਬਾਏ ਬਾਏ।
ਬਹੁਤ ਮਿਕਸ ਕਰਕੇ ਰੋਟੀਆਂ ਬਣਾਤੀਆਂ ਜੀ।
ਹੈਂ
ਮੇਥੇ ਵਾਲੀਆਂ ਰੋਟੀਆਂ ਵੀ ਬਣਾਤੀਆਂ, ਧਨੀਏ ਮੇਥੇ ਦੀਆਂ ਤੇ ਮੂਲੀਆਂ ਵਾਲੇ ਵੀ ਬਣਾ।
ਚੱਲ ਲਾ ਦੇ ਕੁੰਡਾ। ਓਕੇ ਬਾਏ ਬਾਏ। ਚਲੋ ਹੁਣ ਜਦੋਂ ਆਵਾਂਗੇ ਫਿਰ ਮਿਲਾਂਗੇ। ਕਦੋਂ ਕੁ ਆਉਂਦੇ ਆ ਬਾਈ ਸਾਡੇ ਬੰਦੇ, ਹੁਣ ਦੇਖਦੇ ਆ। 12 ਕੁ ਤਾਂ ਵੱਜੇ ਜਾਣੇ ਇਹਨਾਂ ਨੂੰ।
ਹਾਂਜੀ, ਇੰਨਾ ਕੁ ਟਾਈਮ ਹੋ ਗਿਆ।
ਲੋ ਭਾਈ ਇੱਧਰ ਵੇਟਿੰਗ।
ਹਾਂਜੀ, ਉਡੀਕ ਹੋ ਰਹੀ ਹੈ ਜੀ। ਕੱਦੀ ਵਾਰ ਨਿਕਲ ਨਿਕਲ ਕੇ ਦੇਖਦੀ ਤਾਂ ਮੈਂ ਕੰਮ ਵੀ ਲੇਟ ਹੋ ਗਿਆ ਅੱਜ।
ਹਾਂ ਆ ਜਾਣਾ, ਆਉਣੇ ਵਾਲੇ ਆ।
ਮੈਨੂੰ ਪੋਚਾ ਪੋਚਾ ਰਹਿ ਗਿਆ, ਹੋਰ ਤਾਂ ਹੋ ਗਿਆ ਤਾਂ।
ਹੈਂ
ਪੋਚਾ ਪੋਚਾ ਜਿਹਾ ਰਹਿ ਗਿਆ ਲਾਉਣ ਨੂੰ, ਹੋਰ ਹੋ ਗਿਆ ਤਾਂ ਤਕਰੀਬਨ। ਫਿਰ ਮੈਂ ਤੁਹਾਡੇ ਕੱਪੜੇ ਹੀ ਪ੍ਰੈਸ ਕਰਨ ਲੱਗ ਗਈ, ਤੁਸੀਂ ਜਾਣਾ ਹੈ ਨਾ ਅੱਜ ਪ੍ਰੋਗਰਾਮ ਤੇ।
ਲੋ ਭਾਈ ਪ੍ਰੋਗਰਾਮ ਪਰ ਪ੍ਰੋਗਰਾਮ, ਬਾਪੂ ਆ ਰਿਹਾ, ਆਉਂਦੇ ਨੂੰ ਮੈਂ ਪ੍ਰੋਗਰਾਮ ਤਿਆਰ ਆ। ਲੈ ਭਾਈ ਜਸ਼ਨ ਨੇ ਆ ਕੇ ਆਪਣੇ ਬੂਟੇ ਵੀ ਦੇਖਣੇ।
ਹਾਂਜੀ ਹਾਂ।
ਹੈਂ?
ਪਾਇਆ ਕੱਲ੍ਹ ਅਮਨ ਨੇ ਪਾਣੀ।
ਹੂੰ।
ਗਿੱਲੇ ਜਿਹੇ ਤਾਂ ਹੈਗੇ ਹੀ ਆ।
ਲੋ ਭਾਈ।
ਦੁਪਹਿਰ ਜਿਹੇ ਨੂੰ ਸੁੱਕ ਜੂ, ਧੁੱਪ ਪੈ ਗਈ।
ਨਾ ਹੁਣ ਤਾਂ ਧੁੱਪ ਵੀ ਨਹੀਂ ਇੰਨੀ ਪੈਂਦੀ।
ਆਈ ਨਹੀਂ। ਹਾਂਜੀ। ਆਹ ਪਤਾ ਨੀ ਕਾਹਦੇ ਟੇਢਾ ਜਿਹਾ ਹੋ ਗਿਆ ਜੀ ਬੂਟਾ।
ਧੁੱਪ ਤਾਂ ਬਾਈ। ਹੈਂ?
ਆਹ ਪਤਾ ਨੀ ਕਾਹਦੇ ਟੇਢਾ ਜਿਹਾ ਹੋ ਗਿਆ।
ਇਹ ਹੈ ਟੇਢਾ ਏ। ਇਹ ਲਾਗ ਨੂੰ ਟਾਹਲੀ ਹੋਈ ਵੀ ਆ। ਕਿਆ ਕਹਿੰਦਾ, ਕਰਿਆ ਤਾਂ ਫੋਨ, ਕਿੱਥੇ ਆ ਗਏ?
ਪਾਉਣੇ ਵਾਲੇ ਨਹੀਂ ਕਹਿੰਦਾ ਬੰਦਾ ਫੋਨ ਤੇ।
ਅੱਛਾ।
ਤਿੰਨ ਚਾਰ ਵੀਡੀਓ ਕਾਲ ਆ ਲਈਆਂ, ਪਰ ਮੈਂ ਨਹੀਂ ਹਟਦਾ ਉੱਥੇ, ਮੰਮੀ ਕਿਆ ਕਰਦੀ ਆ, ਮੰਮੀ ਕਿਆ ਕਰਦੀ ਆ। ਕਹਿੰਦਾ ਮੇਰੇ ਪਰੌਂਠੇ ਬਣਾ ਕੇ ਰੱਖੀ, ਭੁੱਲ ਨਾ ਜਾਈ।
ਹਾਂ, ਰੱਖੀ ਪਰੌਂਠੇ ਬਣਾ ਕੇ ਉੱਥੇ। ਲੋ ਭਾਈ ਬਾਕੀ।
ਪਹੁੰਚ ਸਾਜਰੇ ਕੇ ਟਾਈਮ ਨਾਲ ਟ੍ਰੇਨ ਥੋੜੀ ਜਿਹੀ ਵੀ ਕਹਿ ਦਾਂ ਜਿਕਣਾ ਹਿਸਾਬ ਦੇ ਨਾਲ ਆਉਂਦੀ ਸੀ।
ਲੋ ਭਾਈ, ਆ ਗਈ ਗੱਡੀ। ਇੱਧਰ ਸਰਦਾਰਨੀ ਨੇ ਗੇਟ ਵੀ ਖੋਲਤਾ। ਹਾਂ, ਲਾਈਟਾਂ ਬਾਲਦਾ ਮੁੰਡਾ ਲਾਈਟਾਂ। ਲੋ ਭਾਈ, ਬਾਪੂ ਸਾਡਾ ਪਹੁੰਚ ਗਿਆ। ਹਾਂ ਬਾਈ, ਪਹੁੰਚ ਗਈ ਸੰਗਤ?
ਹਾਂਜੀ।
ਲੈ ਬਾਈ, ਪਰ ਹਾਂ।
ਜਸ਼ਨ ਦੀਆਂ ਤਾਂ ਦੀਪ ਕਹਿੰਦੇ ਗੁਆਂਢੀਆਂ ਦੇ ਵੀ ਰੌਣਕ ਨਹੀਂ ਲੱਗੀ ਵੀ।
ਹਾਂ।
ਪਾਪਾ, ਸਤਿ ਸ਼੍ਰੀ ਅਕਾਲ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ
ਇਹ ਆ ਗਿਆ ਮੇਰਾ ਨਾਨਾ ਪੁੱਤ।
ਮੰਮਾ, ਸਤਿ ਸ਼੍ਰੀ ਅਕਾਲ।
ਹਾਂ।
ਹਾਂ, ਇੱਧਰ ਹੀ।
ਬਹੁਤ ਵਧੀਆ।
ਲੋ ਬਾਪਾ ਜੀ, ਸਤਿ ਸ਼੍ਰੀ ਅਕਾਲ।
ਚੱਲ
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।
ਠੀਕ ਰਹੀ ਜੀ ਯਾਤਰਾ? ਓਕੇ। ਚੱਲ ਹੁਣ ਆਰਾਮ ਕਰ ਲਓ, ਥੱਕੇ ਵੇ ਕੱਲ੍ਹ ਦੇ ਚੱਲਦੇ ਆ।
ਟ੍ਰੇਨ 'ਚ ਤਾਂ ਹੋ ਹੀ ਜਾਂਦਾ ਬੈਠਿਆਂ ਨੂੰ, ਬੈਠਿਆਂ ਨੂੰ ਤਾਂ ਹੋ ਹੀ ਜਾਂਦਾ।
ਹੈਂ? ਹਾਂ ਵੀ ਜਸ਼ਨੀ, ਠੀਕ ਹੈ?
ਹਾਂਜੀ।
ਉਹ ਬੱਲੇ ਬਾਬੇ ਨਾਲ ਟ੍ਰੇਨ 'ਚ ਲੱਗ ਗਿਆ ਤਾਂ ਜੀ ਆਉਂਦੇ ਨਾ।
ਹਾਂਜੀ। ਹਾਂਜੀ।
ਲੋ ਭਾਈ, ਬੂਆ ਦਾ ਆਇਆ ਕੱਲ ਫੋਨ, ਬੂਆ ਕਿਆ ਕਹਿੰਦੀ?
ਜਸ਼ਨ ਦਾ ਪੈ ਪੈ ਕੇ ਜਦ ਵੀ ਕਰਦੀ ਸੀ, ਪਈ ਹੁੰਦੀ ਸੀ, ਕਹਿੰਦੀ ਪਈ ਹੋਣੀ ਇਹਦੇ ਵਾਲਾਂ ਦਾ ਖਿਆਲ ਕਰ ਲਿਆ।
ਹਾਂ, ਕੋਈ ਦਿੱਕਤ ਤਾਂ ਨਹੀਂ ਹੋਈ ਜੀ ਟ੍ਰੇਨ 'ਚ? ਅੱਛਾ। ਲੈ ਭਾਈ,
ਭੈਣ ਕਹਿੰਦੀ ਇਹ ਤਾਂ ਰੋਈ ਬਹੁਤ, ਕਹਿੰਦੀ ਮੇਰਾ ਵੀ ਮਨ ਭਰ ਗਿਆ ਜਾਂਦੀ ਜਾਂਦੀ ਦਾ ਉੱਤੇ ਆਉਣ ਲੱਗੇ ਤੇ।
ਉਹ ਵੀ ਕਹਿੰਦੀ ਸੀ, ਖੋਲੀ ਪੰਮੂ ਕੁੰਡਾ।
ਕਹਿੰਦੀ ਪਹਿਲਾਂ ਤਾਂ ਬੈਠ ਗਈ ਗੁੰਮ ਜੀ ਹੋ ਕੇ, ਕਹਿੰਦੀ ਫਿਰ ਟ੍ਰੇਨ 'ਚ ਬੈਠੀ ਮੈਂ ਦੇਖੀ ਰੋਵੇ ਕਹਿੰਦੀ।
ਹੈਂ?
ਭੈਣ ਕਹਿੰਦੀ ਸਾਰੇ ਰਸਤੇ 'ਚ ਛੱਡ ਕੇ ਆਏ ਇੱਥੇ ਤਾਂ ਮੈਂ ਰੋਂਦੀ ਆਈ ਘਰ ਨੂੰ। ਕਹਿੰਦੀ ਮੇਰਾ ਵੀ ਮਨ ਭਰ ਗਿਆ ਇਹ ਤਾਂ ਮਤਲਬ।
ਅੱਛਾ। ਅੱਛਾ। ਲੋ ਭਾਈ, ਹਾਂ ਪੰਮੂ, ਠੀਕ ਰਹੇ? ਲੈ ਭਾਈ, ਸਵੇਰੇ ਦਾ ਗਿਆ ਪਾ ਭਾਈ ਲੈਣ ਆਪਣੀ ਭੈਣ ਨੂੰ। ਆ ਲੈ, ਚੱਲ ਵੀ ਚੱਲ ਚੱਲ ਚੱਲ। ਡਰਾਈਵਰ ਸਾਡਾ ਭਾਈ ਪੱਕਾ ਇਹ। ਇਹ ਚੱਲ ਚੱਲ। ਹੈਂ? ਕਿਆ ਕੱਢ ਲੋ?
ਬੈਗ।
ਬੈਗ ਕੱਢ ਲੋ। ਚਾ ਖੜਾ ਦੇ, ਕੱਢ ਲੈਣ ਦੇ। ਲੈ ਭਾਈ, ਪਹੁੰਚ ਗਏ ਘਰ ਦੀ ਰੌਣਕ ਸਾਡੇ ਦੁਬਾਰਾ ਡੇਢ। ਹਾਂ ਵੀ ਜਸ਼ਨ, ਅੱਜ 15 ਦਿਨ ਹੋ ਗਏ ਤੇ। ਬੱਲੇ, ਆਹ ਬਾਲ ਅੱਛਾ ਬਾਹੇ ਨਹੀਂ ਕਿਸੇ ਨੇ ਟ੍ਰੇਨ 'ਚ, ਹੈਂ? ਚੱਲ ਕੋਈ ਨਹੀਂ। ਕਿਆ ਕਹਿੰਦਾ?
ਉਹ ਸ਼ੀਸ਼ਾ ਖੁੱਲਾ ਕਹਿੰਦਾ।
ਸ਼ੀਸ਼ਾ ਲੱਗ ਜੂਗਾ। ਲੈ ਬਈ।
ਦੀਦੀ ਨੂੰ
ਅੱਛਾ।
ਹਾਂ, ਟਿਊਸ਼ਨ ਚੱਲਿਆ।
ਨਾ। ਲੈ ਭਾਈ, ਜਿੱਕਣਾ Bombay ਨੂੰ ਗਏ ਤੇ ਭਰ ਕੇ ਬੈਗ ਉੱਕਣਾ ਹੀ ਆਏ ਆ। ਹੈਂ?
ਹਾਂਜੀ।
ਆ ਗਏ?
ਮੈਂ ਆਉਣ ਲੱਗੇ ਵੀ ਹੈ।
ਹਾਂ।
ਲੱਗਿਆ ਰਿਹਾ।
ਲੈ ਬਈ, ਲਾ ਦੇ ਗੱਡੀ ਲਾ ਕੇ ਫਿਰ ਹੁਣ ਤੂੰ ਵੀ।
ਮੇਰੀ ਬੋਤਲ ਕੱਢ ਦੇ।
ਬਹੁਤ ਦੂਰ ਆ ਨਾ ਡਾਨ।
ਹਾਂ, ਕਿੰਨੀ ਕਿੰਨੀ ਕੁ ਦੂਰ ਆ?
ਥੱਕ ਗਿਆ ਨਾ?
ਛੁੱਟੀ ਕਰ ਲਈ, ਚੱਲ ਮੌਜਾਂ ਐ। ਲੈ ਭਾਈ, ਦੁੱਧ ਵਾਲੀ ਬੋਤਲ ਜੀ ਚ ਦੁੱਧ ਗਿਆ ਇਹਦੇ।
ਬੋਤਲ ਕੱਢਦੇ ਯਾਰ ਮੇਰੀ ਯਾਦ
ਅੱਛਾ, ਚੱਕ ਗੱਡੀ ਸਾਫ਼ ਕਰਦੀ ਹੁਣ ਇਹਨੂੰ ਵਿੱਚ ਤੇ।
ਲੈ ਝੋਲਾ ਵੀ ਲੈ ਜਾ।
ਰੋਟੀ ਖਾ ਲਈ।
ਗਲਾਸ।
ਹੈਂ, ਲਿਆ।
ਬਸ।
ਬਸ ਓਕੇ ਆ ਬਾਈ, ਪਾਪਾ ਜੀ ਰਾਂ ਖਾਤਰ ਦੁੱਧ।
ਜਿਹੜਾ ਫਾਈਟ ਵੀ ਹੋ ਗਈ ਦੇਖ ਲਓ।
ਹਾਂ,
ਦੀਦੀ ਦਾ ਨਾਮ ਮਾਰਿਆ, ਕਹਿੰਦਾ ਕਿਤੇ ਲੜ ਪਏ ਹੋਣੇ ਗੱਡੀ 'ਚ।
ਹੋ ਗਿਆ ਤਾਂ ਕੰਮ ਸ਼ੁਰੂ।
ਜਿਸ ਕਾਹਦੇ ਵਿੱਚ ਹੋ ਗਈ ਸੀ?
ਕਹਿਣਾ ਨਹੀਂ ਤਾਂ ਮੰਨਦਾ ਹੈਗਾ।
ਚੱਲ ਕੋਈ ਨਹੀਂ।
ਹਾਂ,
ਲੈ।
ਟੋਪੀ।
ਚੱਲ।
ਗਰਮੀ ਲੱਗਦੀ ਤੀ ਕਿੰਨੀ ਕੁ?
ਚੱਲ ਚੱਲ ਵੀ ਸਰਦਾਰ ਨੇ, ਚੱਲ ਇਹਨਾਂ ਨੂੰ ਪ੍ਰਸ਼ਾਦਾ ਦੇ, ਪਾਪਾ ਜੀ ਨੂੰ ਵੀ ਪੁੱਛ ਦੇ, ਦੁੱਧ ਗਰਮ ਕਰਕੇ ਦੇ।
ਰੋਟੀ ਤਾਂ ਖਾ ਕੇ ਜਾਣਾ ਇਹਨੇ ਫਿਰ ਮੈਂ।
ਠੀਕ ਨੀ? ਲੋ ਭਾਈ, ਆ ਗਏ ਟ੍ਰੇਨ 'ਚ।
ਅੱਧੇ ਨਾ ਉੱਠੀ ਅੱਜ। ਹਾਂ, 10 ਵਜੇ ਨੇੜੇ ਹੀ ਆ ਗਏ ਸੀ ਜਦ ਉੱਠੀ ਹੈ।
ਅੱਛਾ, ਨਾ ਵਿੱਚ ਖੜਕਾ ਖੁੜਕਾ ਜਾਂ ਤਾਂ ਹੋ ਹੀ ਜਾਂਦਾ ਹੋਣਾ ਟੱਕ ਟੱਕ ਦਾ ਕਿ ਨਹੀਂ?
ਸੌ ਆ।
ਇਹ ਤਾਂ ਉੱਠੀ ਨਹੀਂ ਤਾਂ ਉੱਪਰ ਪਈ ਤੀ ਬਸ, ਇਹ 10 ਵਜੇ ਪੈ ਗਈ।
ਇੰਨਾ ਹਲੋਲਾ ਤਾਂ ਨਹੀਂ ਮਾਰਦੀ? ਹਾਂ, ਭਾਰੀ ਹੁੰਦੀ ਨਾ।
ਹਾਂ, ਕੋਈ ਪਤਾ ਨਹੀਂ ਲੱਗਦਾ ਕਿ ਪਾਣੀ ਉੱਕਣੇ ਗਲਾਸ 'ਚ ਰੱਖਿਆ ਔਰ ਉੱਕਣੇ ਪੈ ਰਹਿਣਾ ਬਸ, ਜਾਣੀ ਮਾੜਾ ਮਾੜਾ ਹਿੱਲੀ ਜਾਣਾ।
ਹਾਂ, ਗਿਰਿਆ ਨਹੀਂ।
ਆਉਂਦੀ ਸਪੀਡ ਨਾਲ ਹੈ ਨਾ।
ਆਉਂਦੇ ਸੀ।
100 ਪਰ ਹੋਣੀ ਹੈ ਘੱਟੋ ਘੱਟ।
ਹੂੰ।
ਰਾਤ ਨੂੰ 100 ਤੇ ਉੱਪਰ ਲੰਘ ਜਾਂਦੀ ਸੀ।
ਹਾਂ,
ਰਾਤ ਰਾਤ ਨੂੰ ਬਹੁਤ ਚੱਲਦੇ, ਦਿਨ ਚ ਤਾਂ ਫਿਰ ਕਿਤੇ ਖੜਦੇ ਕਿਤੇ ਖੜਦੇ।
ਹਾਂ।
ਰਾਤ ਨੂੰ ਨਹੀਂ ਖਾਧੀ ਲਗਾਤਾਰ ਹੀ।
ਰਾਤ ਨੂੰ ਲਗਾਤਾਰ ਚੱਲਦੀ ਹੈ।
ਉਹ ਬਿਜਲੀ ਬਰਾ ਮੋਟਰਾਂ ਆ ਕੇ ਚੱਲੀ ਜਾਂਦੀਆਂ ਉਹ ਪੂਰੀਆਂ ਨਾ।
ਹੂੰ, ਸਹੀ ਗੱਲ ਆ।
ਰਾਤ ਨੂੰ ਜਦ ਮੈਂ ਉੱਠਿਆ, ਮੈਂ ਦੇਖਾਂ ਵੀ ਆਇਆ ਕਰਦੀ ਸੀ ਸੀ
ਹੂੰ।
ਆਰ ਤਾਂ ਦਿਖਦਾ ਨਹੀਂ ਤਾਂ ਪਤਾ ਕੁਛ ਨਹੀਂ ਵੀ ਕਿਤਾਂ ਜਿੱਥੇ ਲਾਈਟ ਜਿਹੀ ਆਉਂਦੀ ਸੀ ਜਦੋਂ ਪਤਾ ਲੱਗਦਾ ਸੀ ਐਂ ਲੰਘ ਗਈ, ਐਂ ਲੰਘ ਗਈ, ਐਂ ਲੰਘ ਗਈ।
ਹਾਂ, ਲੰਘ ਗਈ ਹੈ ਨਾ। ਹਾਂ,
ਦਿਨ ਚ ਖੜ ਜਾਂਦੀ।
ਚੱਲ ਖਾਣਾ ਦੂਆ ਹਾਲੇ ਦੂਏ ਖਾਣੇ ਮੈਂ ਤੰਗ ਹੋ ਜਾਂਦੇ ਜੇ ਸਿੰਪਲ ਹੋਵੇ।
ਨਾ ਉਹਦੇ ਤਾਂ ਤੰਗ ਹੋਣਾ, ਤਾਂ ਆਪਣਾ ਰਿਜ਼ਰਵ ਤਾਂ ਨਾ ਪੈ ਕੇ ਆਏ, ਆਪਣਾ ਬਹਿ ਗਏ ਪੈ ਗਏ।
ਅਸੀਂ ਦੋ ਜਣੇ ਹੇਠ ਉੱਪਰ ਵਾਲੇ ਤੇ
ਅੱਛਾ,
ਜੇ ਖੋਲਣਾ ਬੈਠਣੇ ਨੂੰ ਆਓ ਕੀ ਹੋ ਗਈ
30 30 ਕਿਸੇ ਹੋਰ ਦੀ ਤੇ ਉੱਪਰ।
ਚਲੋ
ਚੱਲ
ਠੀਕ ਹੈ। ਹੈਂ,
ਲੈ,
11 ਵਜੇ ਜਿਹੜੇ ਤੇ ਕੱਲ ਚੱਲ ਪਈ ਤੇ ਇੱਥੇ ਤੇ ਅਸੀਂ 2:30 ਵਜੇ ਸੌਂ ਗਏ।
11 ਵਜੇ ਆ ਗਿਆ ਮੈਂ ਕਹਿੰਦਾ।
6 ਵਜੇ, ਹਾਂ, 6 ਵਜੇ ਉੱਠੇ ਫਿਰ।
ਰਾਤ ਦਿਨ ਚ?
6 ਵਜੇ ਉੱਠ ਕੇ 10 ਵਜੇ ਤੱਕ ਨੂੰ ਮੈਂ ਦੇਖਿਆ 10 ਵਜੇ ਪੈ ਗਈ। ਮੈਂ ਕਿ 11 ਵਜੇ ਪੈ ਗਿਆ।
ਸਵੇਰੇ ਫਿਰ।
ਮੈਂ ਸਾਜਰੇ ਉੱਠ ਖੜਿਆ, ਹੁਣ ਇਹ ਤਾਂ ਫੇਰ ਹੀ ਫਿਰ ਮੁੜ ਕੇ ਉੱਠੇ ਨਹੀਂ।
ਚਲ ਵਧੀਆ, ਠੀਕ ਆ, ਵਧੀਆ ਸਫ਼ਰ ਰਿਹਾ ਜਾਣੀ ਆਨੰਦ ਬਾਈ।
ਮੈਨੂੰ ਪਹਿਲੇ ਕਹਤਾ, ਕਹਿੰਦੀ ਮੈਂ ਤਾਂ ਉੱਪਰ ਬਹਿਣਾ, ਉੱਪਰ ਆਇਆ ਤਾਂ ਇੰਨੇ ਇੰਨੇ ਕੁ ਡੱਬੇ ਉੱਚੇ ਹੈ।
ਅੱਛਾ, ਉਹ ਮੈਂ ਦੇਖਿਆ।
ਚੱਲ ਫਿਰ ਉਹ ਲੈ ਲਓ ਦੁੱਧ, ਰੋਟੀ ਲੈ ਲਓ।
ਰੋਟੀ ਅਸੀਂ ਖਾ ਲਈ ਸੀ ਉੱਥੇ।
ਇੱਥੇ ਜਿਹੜੀ ਲੈ ਕੇ ਗਏ ਤੇ ਇਹ ਮਾਰਿਓ ਖੇਤ ਕੰਨੀ ਗੇੜਾ ਮਾਰਿਓ ਮਾਰਨਾ।
ਲੈ ਕੇ ਗਏ ਤੇ ਰੋਟੀ ਦੁੱਧ ਵੀ ਲੈ ਕੇ ਗਏ ਤੇ। ਆਹੋ।
ਭੁੱਖ ਤਾਂ
ਲੈ ਭਾਈ ਆ ਵੀ ਗਿਆ, ਪਤਾ ਨਹੀਂ ਪਾਣੀ ਆਇਆ।
ਪਾਣੀ ਪਾਣੀ ਦਾ ਮੈਂ ਦੋ ਪੀਣੇ।
ਪੀ ਲਓ, ਆਹੋ ਦੋ ਲੈ ਲਓ। ਲੈ ਫੜ ਬਈ। ਚਲ ਵਧੀਆ।
ਪਾਣੀ ਪੀਣਾ ਤਾਂ।
ਹਾਂ।
ਇੱਕ ਬੈਗ 'ਚ ਰੋਟੀਆਂ ਹੋਣੀਆਂ ਉਧਰ ਦੀਆਂ ਵੀ।
ਕੱਢ ਲਿਓ ਹਰਜੀਤ। Bombay ਦੀ ਰੋਟੀ ਆ ਗਈ ਪੰਜਾਬ, ਪੰਜਾਬ ਦੀ ਰੋਟੀ ਗਈ Bombay.
Bombay ਗਈ ਤੀ, ਹਾਂ ਜਾ ਕੇ ਉੱਥੇ ਜਾ ਕੇ ਖਾਧੀ ਹੈ।
ਹੈਂ। ਚਲੋ ਹਾਂ, ਪਾਣੀ ਦੇ ਦੇ ਇਹਨੂੰ ਵੀ, ਦੇ ਦੇ ਇਹਨੂੰ ਵੀ ਦੇ ਦੇ। ਚਲੋ ਭਾਈ, ਸਾਰੇ ਹੋ ਗਏ ਤੇ ਇਕੱਠੇ, ਚੱਲੀ ਜਾਂਦਾ ਕੰਮ। ਉਹ ਤੁਹਾਡੀ ਚਲ ਕੋਈ ਨਹੀਂ, ਚੱਲਦਾ ਰਹਿੰਦਾ ਇੰਨਾ ਕੁ ਤਾਂ। ਖੁਸ਼ੀ ਹੋ ਗਈ ਇਹਨੂੰ ਆਇਆਂ ਦੀ।
ਮੈਂ ਵੀ ਲਿਆ
ਠੀਕ ਨੀ? ਚਲੋ ਭਾਈ ਠੀਕ ਆ। ਉੱਧਰ ਉਹ ਬੰਦਾ ਪਾਣੀ ਪੀਂਦਾ, ਉਹ ਦੇਖੋ।
ਤੈਨੂੰ ਪਾਣੀ ਪਿਆਸ ਲੱਗ ਗਈ? ਉਹ ਪੰਮੂ ਜ਼ੋਰ ਲੱਗ ਗਿਆ।
ਜ਼ੋਰ ਲੱਗ ਗਿਆ ਇਹਦਾ। ਚੱਲ ਕੋਈ ਨਹੀਂ, ਨਿਆਣੇ ਇਹਨਾਂ ਨੇ ਆਪਣਾ ਕਰੀ ਜਾਣਾ।
ਨੱਠ ਕੇ ਉੱਤੇ ਚੜ੍ਹ ਗਿਆ।
ਕਿੱਥੇ?
ਡੱਬਾ ਇਹਨਾਂ ਤੇ ਖਾ ਲੰਘ ਗਿਆ ਤਾਂ।
ਦੋ ਭੱਜਿਆ ਦਾ।
ਅੱਛਾ, ਉਰੇ ਵੀ ਖੜੀ ਹੋ ਬਸ 2-3 ਮਿੰਟ ਟ੍ਰੇਨ। ਅੱਛਾ।
ਉੱਥੇ ਵੀ ਖਾਲੀ ਗਈ, ਖੜੀ ਰਹੀ, ਬਾਹਰ ਬੈਠੇ ਰਹੇ, 5-6 ਮਿੰਟ ਖੜੀ ਰਹੀ ਉੱਥੇ।
ਉਹਦਾ ਜੇ ਕਦੇ ਹੀ ਲੇਟ ਹੋਵੇ ਤਾਂ ਹੁੰਦਾ,
ਜਾਣੀ
ਅੱਛਾ,
ਉਦਾਂ ਨਹੀਂ ਹੁੰਦਾ।
ਉੱਥੇ 3 ਮਿੰਟ ਕਹਿੰਦੇ ਤੇ ਕਹਿੰਦੇ ਖੜਨੀ, ਕਹਿੰਦੇ ਫਟਾਫਟ ਚੜ੍ਹ ਜਾਓ, ਅਸੀਂ ਨਹੀਂ ਚੜ੍ਹਨਾ ਪਿੱਛੇ ਵੀ ਚੱਲ ਹੁਣ 6-7 ਮਿੰਟ ਖੜੀ ਰਹੀ ਉੱਥੇ ਵੀ।
ਅੱਛਾ।
Bombay.
ਹਾਂ।
ਉਹ ਚੱਲ 6-7 ਮਿੰਟ ਵੀ ਕੁਛ ਨਹੀਂ ਹੁੰਦੇ।
ਲੈ, ਬਹੁਤ ਦੇਰ ਹੁੰਦੀ ਹੈ।
ਉਰੇ ਦਾ ਜ਼ਿਆਦਾ ਨਾ, ਉਰੇ ਦਾ ਜ਼ਿਆਦਾ ਟਾਈਮ ਲਾਊਗੀ ਚੰਡੀਗੜ੍ਹ।
ਹਾਂ।
ਚੱਲ ਠੀਕ,
ਚੰਡੀਗੜ੍ਹ ਤੋਂ ਚੱਲਦੀ ਜਿਹੜੀ ਫਿਰ ਹੁਣ ਤਾਂ ਖੜੀ ਹੋਈ, ਹੁਣ ਚੰਡੀਗੜ੍ਹ ਖੜੀ ਆ ਕੇ।
ਚੱਲ ਵੀ ਆੜੀ ਆਪਾਂ ਰੋਟੀ ਖਾਈਏ। ਮੈਂ ਵੀ ਨਹੀਂ ਤੇਰੇ ਕਰਕੇ ਖਾਧੀ ਆੜੀ ਰੋਟੀ, ਆ ਜਾ।
ਮੈਂ ਨਹੀਂ ਖਾਣੀ।
ਖਾਧੀ ਨਹੀਂ ਮੈਂ, ਖਾਣੀ ਨਹੀਂ।
ਖਾਣੀ ਹੈ।
ਇਹ ਖਾ ਕੇ ਆਏ ਆ ਬਾਈ, ਪਰੌਂਠੇ ਲੈ ਕੇ ਗਏ ਤੇ
ਖਾਇਆ ਉੱਥੇ।
ਇਹ ਤਾਂ ਗੱਦੀ ਗੱਦੀ ਕੱਪੜੇ ਲਈ ਬੜ ਜਾਣੇ।
ਇਹ। ਚੱਲ ਕੋਈ ਨਹੀਂ, ਹੁਣ ਤਾਂ ਲੱਗ ਲਿਆ ਜਿਹੜਾ ਲੱਗਣਾ ਨਾਲ ਇਹ।
ਤੇ ਬੂਟ ਕੱਢ ਲੈ ਆਪਣੇ ਵਿੱਚ ਦੇ।
ਚੱਲ ਫਿਰ ਚਲੋ, ਕੱਢ ਲੈ ਬੂਟ, ਬੂਟ ਕੱਢ ਲੈ ਪੁੱਤ।
ਆ ਜਾ।
ਹਾਂ, ਉਹਦੇ ਪਏ।
ਕਿੱਥੇ ਕਿੱਥੇ ਫਸਾਤੇ ਬੱਬੂ? ਕਿੱਥੇ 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 ਅੰਦਰ
ਅੰਦਰ ਆ।
ਲੈ ਗਿਆ, ਲੈ ਗਿਆ, ਲੈ ਗਿਆ।
ਲੈ ਕੇ ਜਾ ਕੇ।
ਹਾਂ, ਲੈ ਗਿਆ। ਚਲੋ ਬਾਈ, ਚੱਲਦੇ ਅੰਦਰ ਹੁਣ, ਚੱਲੀ ਜਾਣੇ ਕੰਮ ਧੰਦੇ।
ਬੁਆ ਨੇ ਇੱਕ ਗਿਫਟ ਭੇਜਿਆ।
ਕਿਆ ਗਿਫਟ ਭੇਜਿਆ?
ਬੁਆ ਨੇ।
ਆ ਦੇਖੋ ਜੋ ਹੋਇਆ ਵਾ। ਚੱਲ ਕੋਈ ਨਹੀਂ, ਬਾਅਦ ਚ ਦੇਖ ਲਈ ਹੁਣ ਗਿਫਟ ਆਪਣਾ। ਲੈ ਭਾਈ, ਹਾਂ ਹੁਣ ਨਾ ਤੁਸੀਂ ਮੈਂ ਟਿਕੇ ਹੁਣ ਦੋਵੇਂ ਜਾਣੀਆਂ। ਹੈਂ, ਜਸ਼ਨ ਦਾ ਹੱਥੀ ਦਾ ਸਿਰ ਵਾਹ ਹੋਇਆ ਵਾ ਨਾ।
ਹਾਂਜੀ, ਮੈਂ ਤੁਹਾਨੂੰ ਦੱਸਿਆ ਨੀ ਜਦ ਵੀ ਵੀਡੀਓ ਕਾਲ ਕਰਦੀ ਸੀ, ਇਹ ਪਈਓ ਕਰਦੀ ਸੀ, ਪੈ ਪੈ ਕੇ ਖੜਾ ਲਿਆ ਜ਼ਿਆਦਾ ਇਹ।
ਉਹ ਤਾਂ ਚੱਲ ਹੈਗਾ ਏ। ਸਰਦਾਰ ਨੇ ਮੈਨੂੰ ਰੋਟੀ ਲਿਆ ਬਈ, ਭੁੱਖ ਲੱਗੀ ਵੀ ਹੈ।
ਹਾਂਜੀ, ਲੈ ਲਓ।
ਠੀਕ ਹੈ, ਹਿੰਮਤ ਮਾਰ ਜਸ਼।
ਜਿਸ ਨਾਲ ਮਨ ਕਰਦਾ ਤਾਂ ਉਹਨਾਂ ਨਹੀਂ।
ਨਹੀਂ।
ਉਹ ਫਿਰ ਛੋਟੀ ਜਿਹੀ ਭਾਣਜੀ ਬਹੁਤ ਰੋਈ ਦੀ, ਕਹਿੰਦੀ ਸਕੂਲ ਤੇ ਆ ਕੇ ਕਹਿੰਦੀ ਲੱਭਦੇ ਫਿਰੇ, ਹਾਕਾਂ ਮਾਰਦੇ ਵੀ ਨਾਨੂ ਕਿੱਥੇ ਆ, ਦੀਦੀ ਕਿੱਥੇ ਆ, ਵੀ ਮੈਂ ਗੱਲ ਕਰਨੀ ਆ ਉਹਨਾਂ ਨਾਲ, ਮੇਰੀ ਗੱਲ ਕਰਾਓ ਫੋਨ ਪਰ।
ਹਾਂ ਹਾਂ,
ਕਹਿੰਦੀ ਬਹੁਤ ਔਖੀ ਟਿਕੀ ਗਈ ਹੈ। ਫਿਰ ਭੈਣ ਘੁਮਾਉਣ ਜੇ ਲੈ ਕੇ ਆਈ ਹੇਠਾਂ ਗਰਾਊਂਡ ਚ ਨੂੰ ਤਾਂ ਥੋੜਾ ਜਿਹਾ ਹੋਇਆ।
ਜਸ਼ਨ ਬਹੁਤ ਜਾਂਦੇ ਤੇ ਘੁੰਮਣ ਹਨਾ ਤੁਸੀਂ ਤਾਂ ਹਨਾ,
ਹਾਂਜੀ।
ਬਹੁਤ 9 ਤੇ 11, ਫਿਰ 4 ਤੇ 8।
ਇੰਨਾ ਪਾਰਕ 'ਚ ਘੁੰਮਦੇ ਤੇ।
ਕਿੰਨੀ ਕੀ ਗਰਮੀ ਦੀ ਉਧਰ?
ਪੰਮੂ ਨੂੰ ਵੀ ਪੁੱਛ ਲੈ ਕਿੰਨੀ ਕੁ ਮੌਜ ਲੁੱਟੀ ਪਿੱਛੇ ਤੇ।
ਉੱਧਰ ਇੰਨੀ ਇੰਨੀ ਕੇ ਬਾਹਾਂ ਪੈਂਦੀਆਂ ਦੀਆਂ ਬਸ।
ਇੰਨੀ ਗਰਮੀ ਆ ਉੱਧਰ ਹਨਾ ਫੁੱਲ।
ਪੱਖੇ ਚੱਲਦੇ ਤੇ
ਬਹੁਤ। ਹਾਂ, ਚਾਰ ਏਸੀ ਵੀ।
ਪੱਕ ਆਪਣੇ
ਹਾਂ, ਏਸੀ ਵੀ ਚੱਲਦਾ।
ਆਪਣੇ ਤਾਂ ਉਰੇ ਠੰਡ ਬਹੁਤ ਹੋ ਗਈ।
ਵੀਰੇ ਨੇ ਛੁੱਟੀ ਕਰ ਲਈ ਅੱਜ ਤੈਨੂੰ ਲਿਆਉਣ ਵਾਸਤੇ।
ਹੂੰ ਹੂੰ
ਉਹ ਤਾਂ ਮੈਨੂੰ ਪਤਾ ਹੈ, ਛੁੱਟੀ ਤਾਂ ਛੱਡਦਾ ਨਹੀਂ।
ਪਰ ਹੁਣ ਛੱਡ ਆਈ ਸਕੂਲ।
ਹਾਂ, 12 ਹੀ ਵਜੇ ਆ ਜੇ, ਦੇਖ ਲਓ।
ਚੱਲ ਕੋਈ ਨਹੀਂ, ਚਲੋ ਬਾਈ ਪਰਿਵਾਰ ਬੈਠਾ ਸਾਰਾ ਹੀ, ਗੱਲੀ ਬਾਤੀ।
ਇੱਕ ਵੱਜ ਗਏ ਹੁੰਦੇ ਆ।
ਹੁਣ ਇਹਨਾਂ ਨੇ ਭਾਈ ਆਪਣਾ ਕਿਹੜਾ ਗਿਫਟ ਆਇਆ ਮੈਨੂੰ ਨਹੀਂ ਪਤਾ, ਉਹ ਪੰਮੂ ਨੇ ਦੇਖਣਾ ਹੈ, ਬੂਆ ਨੇ ਜਿਹੜਾ ਭੇਜਿਆ ਇਹਦੀ ਨੇ। ਹੈਂ ਚਲੋ ਹਾਲ ਹੈ ਆਏ ਬਾਈ ਮਾਂ ਧੀ ਦਾ ਪਿਆਰ। ਚਲੋ ਚੱਲੀ ਜਾਣਾ, ਟਾਈਮ 12:30 ਵਜੇ ਪਹੁੰਚਿਆ ਬਾਈ ਇਹ ਘਰ ਹੁਣ, ਠੀਕ ਨੀ? ਚੱਲ ਆ ਬਾਈ,
ਕਿੰਨੇ ਵਜੇ ਆਏ ਤੇ ਬੇਟੇ 8 ਵਜੇ।
ਠੀਕ ਆ। ਲੋ ਭਾਈ ਮੁੰਡੇ ਨੂੰ ਜਿਹੜਾ ਗਿਫਟ ਭੇਜਿਆ ਬੂਆ ਨੇ, ਦੇਖਿਓ ਭਾਈ। ਲੈ ਇਹ ਕਿਆ ਲਿਖਦਾ ਹੈ?
ABC।
ਅੱਛਾ ABCD। ਹਾਂ ਇਹ ਕਿਹੜੇ ਅੱਖਰ ਹੋ ਗਏ, ਨਵੀਂ ਅੰਗਰੇਜ਼ੀ ਬਦਲ ਗਈ ਭਾਈ। ਲੋ ਭਾਈ ਬੂਆ ਵੱਲੋਂ ਗਿਫਟ ਭੇਜਿਆ ਗਿਆ। ਆ ਲਓ Bombay ਤੇ ਪੈਨਸਲਾਂ, ਕਲਰ, ਬਹੁਤ ਕੁਛ ਆ ਬਾਈ। ਇਹ ਪਰਮ ਦਾ, ਇਹ ਜਸ਼ਨ ਦਾ ਆ ਬਾਈ ਪੈਨ, ਇਹ ਵੀ ਅਲੱਗ-ਅਲੱਗ ਚੀਜ਼ਾਂ ਭੇਜੀਆਂ ਗਈਆਂ। ਤੇ ਆਹ ਸਲੇਟ ਦਿਖਾਈ ਪੁੱਤ, ਖੜੀ ਫੜ। ਦੇਖੋ ਬਾਈ ਕਿਆ ਚੀਜ਼ ਵਧੀਆ, ਕਹਿੰਦੇ ਡਿਲੀਟ, ਚੀਜ਼ ਬਹੁਤ ਵਧੀਆ ਏ। ਦਿਖਾਈ ਪੰਮੂ ਲਿਖੀ ਲੈ। ਚਲੋ ਠੀਕ ਆ ਬਾਈ, ਬੱਚਿਆਂ ਦੀਆਂ ਆਈਟਮਾਂ ਇਹ। ਭੈਣ ਵੀ ਸਾਡੀ ਖੁਸ਼ ਰਹੇ ਜਿਹਨੇ ਭਾਈ ਬੱਚਿਆਂ ਨੂੰ ਗਿਫਟ ਭੇਜੇ ਆ।